ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਜੇਕਰ ਤੁਹਾਨੂੰ ਵੀ ਕੋਈ ਬਹੁਤ ਜਲਦੀ ਅਮੀਰ ਹੋਣ ਦਾ ਲਾਲਚ ਦੇ ਰਿਹਾ ਹੈ, ਤੁਹਾਡੇ ਪੈਸੇ ਦੁੱਗਣੇ ਕਰਨ ਦਾ ਲਾਲਚ ਦੇ ਰਿਹਾ ਹੈ, ਤਾਂ ਇਸ ਖਬਰ ਨੂੰ ਧਿਆਨ ਦੇ ਨਾਲ ਸੁਣ ਲਓ, ਕਿਤੇ ਤੁਸੀਂ ਵੀ ਇਹੋ ਜਿਹੇ ਝਾਂਸੇ ਦੇ ਵਿੱਚ ਨਾ ਫਸ ਜਾਇਓ। ਦਰਅਸਲ ਕਿਵੇਂ ਇੱਕ ਸ਼ਖਸ ਜੋ ਆਪਣੀ ਸਾਰੀ ਮਿਹਨਤ ਦੀ ਪੂੰਜੀ ਅ, ਇਸ ਪਾਸੇ ਲੌਟਾ ਦਿੰਦਾ ਹੈ ਕਿ ਉਸਦੇ ਪੈਸੇ ਨੇ ਜਿਹੜੇ ਉਹ ਦੁੱਗਣੇ ਹੋ ਜਾਣਗੇ, ਪਰ ਜਦੋਂ ਉਸਦੇ ਹਿੱਸੇ ਕੁਝ ਵੀ ਨਹੀਂ ਆਉਂਦਾ ਤਾਂ ਲਾਈਵ ਹੋ ਕੇ ਜ਼ਹਿਰ ਨਿਗਲ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦਾ। ਅ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਦਰਅਸਲ ਇੱਕ ਵਿਅਕਤੀ ਨੂੰ ਅਮੀਰ ਬਣਨ ਤੇ ਉਸਦੇ ਪੈਸੇ ਦੁੱਗਣੇ ਕਰਨ ਦਾ ਲਾਲਚ ਦੇ ਕੇ ਉਸਦੀ ਉਮਰ ਭਰ ਦੀ ਕਮਾਈ ਲੁੱਟ ਲਈ ਗਈ ਹੈ। ਆਪਣਾ ਘਰ ਅਤੇ ਦੁਕਾਨ ਗਿਰਵੀ ਰੱਖਣ ਤੋਂ ਬਾਅਦ ਦੋਸ਼ੀ ਨੇ ਮ੍ਰਿਤਕ ਦੀ ਪਤਨੀ ਤੇ ਭੈਣ ਦੇ ਨਾਮ ਤੇ ਬੈਂਕ ਤੋਂ ਵੱਡੇ ਕਰਜ਼ੇ ਲਏ। ਅੰਤ ਦੇ ਵਿੱਚ ਜਦੋਂ ਪੈਸੇ ਦੁੱਗਣੇ ਨਹੀਂ ਹੋਏ, ਉਸ ਨੂੰ ਕੋਈ ਲਾਭ ਨਹੀਂ ਹੋਇਆ, ਤਾਂ ਦੁਖੀ ਵਿਅਕਤੀ ਨੇ Facebook ਤੇ ਲਾਈਵ ਹੋ ਕੇ ਸਾਰੀ ਘਟਨਾ ਦੱਸੀ ਤੇ ਜ਼ਹਿਰ ਨਿਗਲ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਪੁਲਿਸ ਨੇ ਮ੍ਰਿਤਕ ਦੀ ਵੀਡੀਓ ਤੇ ਪਰਿਵਾਰ ਦੀ ਸ਼ਿਕਾਇਤ ਦੇ ਆਧਾਰ ਤੇ ਦੋਸ਼ੀ ਪਵਨ ਕੁਮਾਰ ਅਤੇ ਉਸਦੇ ਪਰਿਵਾਰ ਵਿਰੁੱਧ ਮਾਮਲਾ ਦਰਜ ਕਰ ਲਿਆ ਹੈ। ਸੂਤਰਾਂ ਤੋਂ ਇਹ ਵੀ ਪਤਾ ਲੱਗਿਆ ਕਿ ਪੂਰਾ ਪਰਿਵਾਰ ਇੱਕ ਗਿਰੋਹ ਦੇ ਵਜੋਂ ਕੰਮ ਕਰ ਰਿਹਾ ਸੀ, ਜੋ ਅਮੀਰ ਬਣਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਦੂਜਿਆਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਲੱਖਾਂ ਰੁਪਏ ਠੱਗਦਾ ਰਿਹਾ। ਤਾਂ ਉਹ ਇੱਕ ਵਾਰ ਪੂਰੀ ਵੀਡੀਓ ਦੇਖ ਲੈਂਦੇ ਆ, ਖਬਰ ਸੁਣ ਲੈਂਦੇ ਆ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸੈਫਾਬਾਦ ਰਹਿੰਦੇ ਆ ਪਵਨ ਕੁਮਾਰ, ਉਹਦੇ ਮਾਂ ਪਿਓ। ਇਹਨਾਂ ਦੀ ਕੁੜੀ ਮੇਰੇ ਕੋਲ ਕੰਮ ਕਰਦੀ ਸੀ ਸੱਤ ਅੱਠ ਸਾਲ ਪਹਿਲਾਂ। ਇਹ ਰਹਿੰਦੇ ਸੀ ਇਕਬਾਲ ਕਲੋਨੀ 'ਚ। ਤੇ ਮੈਂ ਕਿਹਾ ਇਹਨਾਂ ਨੇ ਨਾ ਕੁੜੀ ਨੂੰ ਵਿਆਹ ਕਰਤਾ, ਮੁੜ ਕੇ ਮੈਨੇ ਕੰਮ ਤੋਂ ਹਟ ਗਿਆ ਜਿੱਦਾਂ, ਅਤੇ ਮੁੜ ਕੇ ਇਹਨਾਂ ਨੇ ਆਪਣੀ ਉਹ ਕੋ ਥੈਂ ਵੇਚਿਆ। ਵੇਚ ਕੇ ਤਾਂ ਇਹਨਾਂ ਨੇ ਫੈਨਸ ਖੋਲ੍ਹ ਲਈ ਕਿਸੇ ਦੇ ਘਰ, ਪਤਾ ਨਹੀਂ ਕਿਰਾਏ 'ਤੇ ਰਹਿੰਦੇ ਸੀ ਉੱਥੇ ਇਕਬਾਲ ਕਲੋਨੀ 'ਚ। ਫੈਨਸ ਖੋਲ੍ਹ ਲਈ ਉੱਥੇ ਚੰਗਾ, ਜਾਣੀ ਇਹਨਾਂ ਨੇ ਲੋਕਾਂ ਨੂੰ ਠੱਗਿਆ ਠੁਗਿਆ, ਜਿੱਦਾਂ ਮੈਨੂੰ ਅੱਜ ਇਹਨਾਂ ਨੇ ਕਰ ਦਿੱਤਾ ਕੰਮ ਮੇਰਾ ਵੀ, ਠੱਗੀ ਮਾਰ ਲਈ ਮੇਰੇ ਨਾਲ ਬਹੁਤ ਤਕੜੀ। ਅਤੇ ਮੈਨੂੰ ਕਹਿੰਦੇ, ਮੈਂ ਮੈਨੂੰ ਇੱਦਾਂ ਸੈਫਾਬਾਦ ਟੱਕਰ ਗਿਆ ਇੱਕ ਦਿਨ, ਮੈਨੂੰ ਕਹਿੰਦਾ ਵੀ ਇੱਥੇ ਅਸੀਂ ਕੋਠੀ ਬਣਾਈ ਆ ਬਹੁਤ ਵਧੀਆ, ਤਿੰਨ ਕਨਾਲਾਂ 'ਚ ਕਹਿੰਦਾ ਕੋਠੀ ਬਣਾਈ ਆ। ਅਤੇ ਮੈਂ ਕਿਹਾ ਘਰ ਨੂੰ ਲੈ ਗਿਆ ਮੈਨੂੰ ਅੰਕਲ, ਕਹਿੰਦਾ ਕਸ਼ਮੀਰੇ। ਮੈਂ ਕਿਹਾ ਅੰਕਲ ਜੀ ਇੰਨੀ ਤਰੱਕੀ ਕਿੱਦਾਂ ਕਰ ਲਈ? ਕਹਿੰਦਾ ਵੀ ਫੈਨਸ ਖੋਲ੍ਹੀ ਸੀ ਅਸੀਂ, ਵੀ ਇੱਦਾਂ ਇੱਦਾਂ ਕਰਕੇ ਉਹਦੇ ਵਿੱਚ ਵਿਆਜ ਪਾ ਪਾ ਕੇ ਕਹਿੰਦਾ ਇੱਦਾਂ ਕਰ ਲਈ ਦੀ ਵਿਆਜ 'ਤੇ, ਕਹਿੰਦਾ ਕੀਤਾ ਆ ਕੰਮ। ਮੈਂ ਕਿਹਾ ਅੱਛਾ ਜੀ। ਅਤੇ ਕਹਿੰਦਾ ਤੂੰ ਵੀ ਦੁਕਾਨੀ ਦਾ, ਤੂੰ ਵੀ ਕਹਿੰਦਾ ਪੈਸਾ ਪਾ ਲਾ ਵਿੱਚ। ਮੈਂ ਕਿਹਾ ਜੀ ਮੇਰੇ ਕੋਲ ਤਾਂ ਹੈ ਹੀ ਨਹੀਂ। ਕਹਿੰਦਾ ਜਗ੍ਹਾ ਤਾਂ ਹੈਗੀ ਆ, ਕਹਿੰਦਾ ਜਗ੍ਹਾ ਰੱਖ ਦੇ ਆਪਣੀ। ਅਤੇ ਮੈਂ ਕਿਹਾ ਠੀਕ ਆ ਜੀ। ਮੈਂ ਜਗ੍ਹਾ ਮੇਰੀ ਰਖਾ ਤੀ ਇਹਨਾਂ ਨੇ, ਧੱਕੇ ਮਗਰ ਪੈ ਪੈ ਕੇ ਰੋਜ਼ ਫੋਨ, ਜਗ੍ਹਾ ਰੱਖ ਦੇ ਆਪਣੀ, ਤੈਨੂੰ ਅਸੀਂ ਰਖਾਉਂਦੇ ਤੇਰੀ ਇੱਦਾਂ ਉੱਦਾਂ। ਮੈਨੂੰ ਨਹੀਂ ਪਤਾ ਸੀ ਇਹਨਾਂ ਦੇ ਮਨ 'ਚ ਕੀ ਆ। ਜਗ੍ਹਾ ਵੀ ਰਖਾਤੀ, ਮੇਰੇ ਘਰ ਵਾਲੀ ਦੇ ਨਾਂ 'ਤੇ ਵੀ ਲੋਨ ਚੜ੍ਹਾ ਤੇ, ਮੇਰੀ ਮੇਰੀ ਭੈਣ ਜਿਹੜੀ ਹੈ ਮੇਰੇ ਕੋਲ ਰਹਿੰਦੀ ਉਹਦੇ ਨਾਂ 'ਤੇ ਵੀ ਮੇਰੇ ਲੋਨ ਚੜ੍ਹਾ ਤੇ ਇਹਨਾਂ ਨੇ। ਅਤੇ ਆਪਣੇ ਦਵਿੰਦਰ ਭਾਜੀ ਇੱਕ ਰਸੂਲਪੁਰ ਵਾਲਾ, ਉਹ ਵੀ ਇਹਨਾਂ ਨੇ ਮੈਨੂੰ ਦੱਸਿਆ ਨਹੀਂ ਹੈਗਾ ਸੀ। ਕਹਿੰਦੇ ਪੱਚੀ ਲੱਖ ਰੁਪਈਆ ਪੂਰਾ ਕਰ ਵੀ ਤੈਨੂੰ ਕਿਸੇ ਸਕੀਮ 'ਚ ਪਾਵਾਂਗੇ ਅਸੀਂ ਵਧੀਆ 'ਚ।
ਅਤੇ ਬਾਈ ਲੱਖ ਪਝੱਤਰ ਹਜ਼ਾਰ ਰੁਪਈਆ ਇਹਨਾਂ ਤੋਂ ਮੈਂ ਲੈਣਾ ਸੀਗਾ। ਹੁਣ ਥੋੜ੍ਹੇ ਪੈਸੇ ਘੱਟਦੇ ਸੀ ਪੱਚੀ ਲੱਖ ਹੋਣ 'ਚ। ਅਤੇ ਉਦੋਂ ਬਾਅਦ ਮੇਰਾ ਰਾਮਾ ਭਾਜੀ ਮੋਟਰਸਾਈਕਲ ਵਾਲਾ, ਉਹਦਾ ਪੰਜਾਹ ਹਜ਼ਾਰ ਰੁਪਈਆ ਮੈਂ ਵਿੱਚੋਂ ਇਹਨੂੰ ਰਾਮੇ ਨੇ ਮੈਨੂੰ ਦਿੱਤਾ ਅਤੇ ਮੈਂ ਉਹਨੂੰ ਦਿੱਤਾ। ਪ ਪੰਤਾਲੀ ਲੱਖ ਰੁਪਈਆ ਦੂਜੇ ਰਾਮੇ ਦਾ, ਆਪਣੇ ਸੀਟ ਕਵਰ ਵਾਲੇ ਭਾਜੀ ਦਾ, ਦਵਿੰਦਰ ਭਾਜੀ ਦਾ ਦੋ ਲੱਖ ਵੀਹ ਹਜ਼ਾਰ ਰੁਪਈਆ। ਅਤੇ ਹੁਣ ਮੈਨੂੰ ਕਹਿੰਦੇ ਸੀ, ਕਹਿੰਦੇ ਚੱਲ ਤੇਰਾ ਬਾਈ ਲੱਖ ਪਝੱਤਰ ਹਜ਼ਾਰ ਰੁਪਈਆ ਆ ਗਿਆ ਅਤੇ ਤੂੰ ਸਾਡੇ ਕਾਗਜ਼ ਪੱਤਰ ਲੈ ਆ ਅਤੇ ਤੈਨੂੰ ਕਿਸੇ ਸਕੀਮ 'ਚ ਪਾ ਦਈਏ ਅਸੀਂ। ਮੈਂ ਕਿਹਾ ਠੀਕ ਹੈ ਜੀ। ਜਦੋਂ ਮੈਂ ਗਿਆ ਅਤੇ ਕਾਗਜ਼ ਪੱਤਰ ਸੋਲਾਂ ਤਰੀਕ ਦੇ ਮੈਂ ਫੜਾਇਆ ਇਹਨਾਂ ਨੂੰ, ਕਹਿੰਦੇ ਵੀਹ ਤਰੀਕ ਤੋਂ ਪਹਿਲਾਂ ਪਹਿਲਾਂ ਤੇਰੇ ਅਸੀਂ ਨਾਲੇ ਸਕੀਮ 'ਚ ਪਾਉਂਦੇ, ਨਾਲੇ ਜਿੰਨਾ ਵਿਆਜ ਹੈਗਾ ਵੀ ਉਹ ਤੈਨੂੰ ਦੇ ਦਿੰਦੇ ਹਾਂ। ਦਸ ਤਰੀਕ ਨੂੰ ਜਿੱਦਾਂ ਮੈਨੂੰ ਅੱਗੇ ਇੱਕ ਵਾਰੀ ਵਿਆਜ ਦਿੱਤਾ ਇਹਨਾਂ ਨੇ, ਤਿੰਨ ਚਾਰ ਮਹੀਨਿਆਂ ਦਾ ਦਿੱਤਾ ਹੀ ਨਹੀਂ। ਅਤੇ ਮੁੜ ਕੇ ਕਹਿੰਦਾ ਅੱਜ ਮੈਂ ਵੀਹ ਤਰੀਕ, ਅੱਜ ਮੈਂ ਪੈਸੇ ਲੈਣ ਗਿਆ, ਕਹਿੰਦਾ ਕਿਹੜੇ ਪੈਸੇ? ਮੈਂ ਕਿਹਾ ਜੀ ਇੱਦਾਂ ਇੱਦਾਂ ਕਰਕੇ ਗੱਲ ਆ ਵੀ ਜਿਹੜੇ ਮੈਂ ਤੈਨੂੰ ਦਿੱਤੇ ਆ, ਹੋਰ ਕਿਹੜੇ ਪੈਸੇ? ਕਹਿੰਦਾ ਮੈਂ ਤਾਂ ਤੇਰੇ ਤੋਂ ਲਏ ਹੀ ਨਹੀਂ। ਇੱਦਾਂ ਜਾਣੀ ਮਾਂ ਪਿਓ ਪਵਨ ਅਤੇ ਇਹਦਾ ਡੈਡੀ ਪਵਨ ਦਾ, ਇਹ ਸਾਰੇ ਜਣੇ ਬਹਿ ਗਏ। ਅਤੇ ਕਹਿੰਦੇ ਜੇ ਤੂੰ ਰੌਲਾ ਰੌਲੀ ਪਾਈ, ਸਾਡੇ ਤੇਰਾ ਸਾਡੇ ਕੋਲ ਚੈੱਕ ਪਿਆ, ਕਹਿੰਦੇ ਅਸੀਂ ਚੈੱਕ ਲਾ ਕੇ ਤੈਨੂੰ ਪੰਜ ਸਾਲ ਦੀ ਸਜ਼ਾ ਅਤੇ ਜਿੰਨੇ ਅਸੀਂ ਪੈਸੇ ਭਰਾਂਗੇ ਉੱਤੇ ਕਹਿੰਦੇ ਤੈਨੂੰ ਦੇਣੇ ਪੈਣੇ ਆ। ਅਤੇ ਮੈਂ ਕਿਹਾ ਅੰਕਲ ਜੀ ਉਹਦਾ ਚੈੱਕ ਤੁਸੀਂ ਉੱਦਾਂ ਲਿਆ ਆ ਵੀ ਜੇ ਜਿਹੜੇ ਪੈਸੇ ਅਸੀਂ ਤੈਨੂੰ ਦਿੱਤੇ ਆ ਵੀ ਜਿੱਦਾਂ ਤੂੰ ਜਿੱਦਾਂ ਤੁਸੀਂ ਮੈਨੂੰ ਪੈਸੇ ਦਿੱਤੇ ਆ ਅਤੇ ਵੀ ਉਹਦਾ ਵੀ ਚੈੱਕ ਚਾਹੀਦਾ ਸਾਨੂੰ, ਜਿੰਨੇ ਪੈਸੇ ਸਾਨੂੰ ਦਿੱਤੇ ਆ। ਮੈਂ ਕਿਹਾ ਮੈਂ ਤਾਂ ਤੁਹਾਨੂੰ ਤਾਂ ਚੈੱਕ ਦਿੱਤਾ ਆ। ਅਤੇ ਕਹਿੰਦੇ ਨਹੀਂ ਨਹੀਂ, ਕਹਿੰਦੇ ਅਸੀਂ ਇੱਦਾਂ ਨਹੀਂ ਸੀ, ਕਹਿੰਦੇ ਚੈੱਕ ਤੂੰ ਸਾਨੂੰ ਆਪ ਦਿੱਤਾ, ਕਹਿੰਦੇ ਵੀ ਤੂੰ ਸਾਡੇ ਕੋਲ ਪੈਸੇ ਲਏ ਆ। ਲਓ ਜੀ ਮੈਂ ਕਿਹਾ। ਅਤੇ ਕਹਿੰਦੇ ਮੁੜ ਕੇ ਕਹਿੰਦੇ ਤੇਰੇ ਨਿਆਣਿਆਂ ਤੋਂ ਵੀ ਅਸੀਂ ਨਾਂ ਨੂੰਹ ਲਿਖਾ ਕੇ ਲਿਆਏ ਹਾਂ ਸਾਰੇ। ਅਤੇ ਮੈਂ ਕਿਹਾ ਉਹ ਕਾਹਦੇ ਜੀ? ਅਤੇ ਕਹਿੰਦੇ ਇੱਦਾਂ ਇੱਦਾਂ ਕਰਕੇ ਵੀ ਜੇ ਤੂੰ ਸਾਡੇ ਨਾਲ ਰੌਲੀ ਰੂਲੀ ਪਾਈ ਤਾਂ ਤੇਰੇ ਨਾਲ ਉੱਦਾਂ ਹੀ ਅਸੀਂ ਇੰਨੇ ਇੰਨੇ ਪੈਸੇ ਕੱਢ ਦੇਣੇ ਆ, ਵੀ ਇੰਨੇ ਉਹਦੇ ਕੋਲ ਲੈਣੇ, ਇੰਨੇ ਉਹਦੇ ਕੋਲ ਲੈਣੇ ਆ। ਪਿੰਡ ਦੇ ਪਤਾ ਨਹੀਂ ਪਤਾ ਨਹੀਂ ਕਿਹਦੇ ਕਿਹਦੇ ਨਾਂ ਲਿਖੇ ਹੋਆ, ਤਾਂ ਉਹ ਜਾਣੀ ਪਿੰਡ ਦੇ ਤਾਂ ਲੱਗਦੇ ਨਹੀਂ ਸੀ ਉਹਨਾਂ ਨੂੰ, ਪਤਾ ਨਹੀਂ ਹੋਰੇ ਕਿਸੇ ਦੇ ਨਾਂ ਲਿਖੇ ਹੋਆ ਇਹਨਾਂ ਨੇ। ਜਾਣੀ ਨਿਆਣਿਆਂ ਕੋਲ ਲਿਖਾ ਕੇ ਲੈ ਗਿਆ ਉੱਦਾਂ ਹੀ ਆਪਣੀ ਮ ਮਰਜ਼ੀ ਨਾਲ ਹੀ। ਅਤੇ ਮੇਰੀ ਮੌਤ ਦੇ ਜ਼ਿੰਮੇਵਾਰ ਪਵਨ ਕੁਮਾਰ ਅਤੇ ਇਹਦੇ ਮਾਂ ਪਿਓ ਆ, ਅਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ ਅਤੇ ਜੋ ਮੇਰੇ ਸਿਰ 'ਤੇ ਇਹਨਾਂ ਨੇ ਕਰਜ਼ਾ ਚੜ੍ਹਾਇਆ ਉਹ ਲਹਿਣਾ ਚਾਹੀਦਾ। ਭਾਜੀ ਜਿੰਨੇ ਜਿਨ੍ਹਾਂ ਜਿਨ੍ਹਾਂ ਦਾ ਮੈਂ ਵਿੱਚ ਨਾਂ ਲਿਆ, ਉਹਨਾਂ ਉਹਨਾਂ ਦੇ ਪੈਸੇ ਮੁੜਨੇ ਚਾਹੀਦੇ, ਕਿਉਂਕਿ ਉਹਨਾਂ ਨੇ ਵੀ ਵਿਚਾਰਿਆਂ ਨੇ ਪਤਾ ਨਹੀਂ ਕਿੱਦਾਂ ਕਿੱਦਾਂ ਕਰਕੇ ਮੈਨੂੰ ਫੜਾਏ ਆ। ਤਾਂ ਚਲੋ ਜੀ, ਜੈ ਗੁਰਦੇਵ, ਧੰਨ ਗੁਰਦੇਵ।
ਤੁਹਾਡੇ ਨਾਲ ਕਦੀ ਗੱਲਬਾਤ ਹੋਈ ਸੀ ਉਹਦੀ ਵੀ ਮੈਂ ਕਿਸੇ ਤਰ੍ਹਾਂ ਜਾਲ 'ਚ ਫਸ ਚੁੱਕਾ ਜਾਂ ਪੈਸਿਆਂ ਪੂਸਿਆਂ ਦੇ ਲੈਣ ਦੇਣ 'ਚ ਕੋਈ?
ਨਹੀਂ। ਨਹੀਂ, ਕਦੇ ਨਹੀਂ ਸੀ ਕੀਤੀ ਸਾਡੇ ਨਾਲ ਤਾਂ।
ਕਦੀ ਵੀ ਨਹੀਂ ਗੱਲ ਕੀਤੀ ਸੀ?
ਡਰਦੇ ਨੇ ਨਹੀਂ।
ਠੀਕ ਆ।
ਡਰਦੇ ਨਹੀਂ, ਮੇਰੇ ਤੋਂ ਡਰਦਾ ਬਹੁਤ ਸੀਗਾ।
ਡਰਦਾ ਥੋੜਾ ਤਾਂ ਛੋਟਾ ਸੀ ਨਾ।
ਹਾਂਜੀ।
ਠੀਕ ਆ। ਕਿੰਨੇ ਭੈਣ ਭਰਾ ਸੀ ਤੁਸੀਂ?
ਅਸੀਂ ਤਿੰਨ ਭੈਣਾਂ ਇੱਕ ਭਰਾ ਸੀ, ਇੰਨਾ ਹੀ ਜਹਾਨ ਵਸਦਾ ਸੀ ਸਾਡਾ ਤਾਂ।
ਠੀਕ ਆ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਆਹ ਹੈਪਨ ਵਰਤਿਆ ਹੈ?
ਇੱਥੇ ਆਏ ਨੂੰ ਪਤਾ ਲੱਗਿਆ।
ਇੱਥੇ ਆਨੂੰ ਪਤਾ ਲੱਗਾ ਨਾ?
ਹਾਂਜੀ, ਪਹਿਲਾਂ ਕਹਿੰਦੇ ਵੀ ਦਵਾ ਖਾ ਲਈ ਉਹਨੇ,
ਠੀਕ ਆ। ਹਾਂ।
ਤਾਂ ਠੀਕ ਆ ਵੀ ਮਤਲਬ ਤੁਸੀਂ
ਤਾਂ ਅਸੀਂ ਆ ਗਏ ਦੋ ਹੀ ਜਣੇ।
ਹੂੰ।
ਸਾਨੂੰ ਤਾਂ ਇੱਥੇ ਆਏ ਨੂੰ ਪਤਾ ਲੱਗਿਆ।
ਅੱਛਾ, ਇੱਥੇ ਆਨੂੰ ਪਤਾ ਲੱਗਾ ਨਾ।
ਹਾਂਜੀ।
ਠੀਕ ਆ। ਪਤਾ ਪਤਾ ਦੱਸਿਆ ਵੀ ਉਹਨੇ ਕਦੀ ਵੀ ਕਿੰਨੇ ਕੁ ਪੈਸਿਆਂ ਦੇ ਮੈਂ ਹੇਠਾਂ ਆਏਗਾ ਜਾਂ ਮੈਨੂੰ ਮੈਂ ਮੇਰੇ ਸਿਰ ਕਰਜ਼ਾ ਚੜ੍ਹਿਆ ਤਾਂ ਕੁਛ ਕਹਿੰਦਾ ਹੁੰਦਾ ਸੀ?
ਏਦਾਂ ਦਾ ਕਹਿੰਦਾ ਹੁੰਦਾ ਸੀਗਾ। ਹਾਂਜੀ।
ਕਿਸੇ ਬੰਦੇ ਦਾ ਨਾਂ ਨੂੰ ਲਿਆ ਹੋਵੇ ਵੀ ਮੈਂ ਫਲਾਣੇ ਬੰਦੇ ਨੂੰ ਪੈਸੇ?
ਨਹੀਂ, ਨਾ ਨਹੀਂ ਮੇਰੇ ਤੋਂ ਲਿਆ, ਡਰਦਾ ਬਹੁਤ ਸੀ ਮੇਰੇ ਤੋਂ।
ਡਰਦਾ ਬਹੁਤ ਸੀ ਨਾ। ਠੀਕ ਆ।
ਤੁਸੀਂ ਦੱਸ ਦਿੰਦੇ ਫਿਰ ਸ਼ਾਇਦ ਆਪਾਂ ਸ਼ਾਇਦ ਬੰਦੇ ਨਾਲ ਗੱਲਬਾਤ ਕਰੇ ਜਾਂ।
ਜੇ ਦੱਸ ਦਿੰਦਾ ਵੀ ਮਸਲਾ ਕੋਈ ਹੱਲ ਕਰਦੇ ਉਹਦਾ।
ਮਸਲਾ ਹੱਲ ਹੋ ਜਾਂਦਾ ਨਾ। ਠੀਕ ਆ। ਕੀ ਹੁਣ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਭੈਣ?
ਆਰਾਮ ਨਾਲ ਬੇਟਾ, ਆਰਾਮ ਨਾਲ ਗੱਲ ਕਰੋ।
ਕੀ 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 ਮੰਗ ਕਰਦੇ ਆ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ?
ਆਰਾਮ ਨਾਲ ਬੇਟਾ, ਆਰਾਮ ਨਾਲ।
ਸਾਨੂੰ ਤਾਂ ਇਹ ਹੀ ਮੰਗ ਆ ਵੀ ਜਿੱਦਾਂ ਸਾਡੇ ਭਰਾ ਤੋਂ ਹੀ ਨਹੀਂ ਲਏ, ਉਹ ਸਾਡੇ ਭਰਾ ਨੂੰ ਦੇ ਦੋ। ਜੋ ਹੋਣਾ ਸੀ ਉਹ ਹੋ ਗਿਆ।
ਉਹ
ਸਾਨੂੰ ਨਿਆਂ ਚਾਹੀਦਾ, ਸਾਡਾ ਭਰਾ ਨਹੀਂ ਮਿਲਣਾ ਮੁੜ ਕੇ ਜ਼ਿੰਦਗੀ ਭਰ ਵੀ।
ਠੀਕ।
ਜਿਹਦਾ ਸਾਡਾ ਢਿੱਡ ਬਣਾਉਂਦਾ ਆ।